ਖਾ ਖਾ ਤੂੰ ਰੋਟੀ, ਮੈਂ ਰਾਜੇ ਨੂੰ ਫੋਨ ਕਰਾਂ ਵੀ ਆਪਣੀ ਥਾਲੀ ਲੈ ਜਾ ਆਣ ਕੇ।
ਹਾਏ ਓ ਮੇਰੇ ਰੱਬਾ।
ਹਾਏ ਓਏ ਰਾਤ ਦੀ ਸਿੱਟਲੀ। ਆ ਗਿਆ ਫੋਨ ਆ ਗਿਆ। ਸਤਿ ਸ਼੍ਰੀ ਅਕਾਲ ਭੂਆ।
ਪੁੱਤ, ਕੀ ਕਰਨ ਡਿਆ ਵਾ?
ਆ ਭੂਆ, ਰੋਟੀ ਖਾਣ ਡਿਆ, ਨਾਲੇ ਰੀਲਾਂ ਵੇਖਣ ਡਿਆ।
ਫੋਨ ਚਲਾਏ ਬਗੈਰ ਤੇ ਤੁਹਾਨੂੰ ਕਿਤੇ ਸਾਹ ਨਹੀਂ ਆਉਂਦਾ, ਤੇ ਰੋਟੀ ਖਾਣੀ ਤੇ ਬੜੀ ਦੂਰ ਦੀ ਗੱਲ ਆ।
ਉਹ ਤੇ ਹੈਗਾ ਹੀ ਆ ਭੂਆ, ਅੱਗੇ ਦੋ ਟਾਈਮ ਦੀ ਰੋਟੀ ਖਾਣ ਲਈ ਕੰਮ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ, ਤੇ ਹੁਣ ਦੋ ਟਾਈਮ ਦੀ ਰੋਟੀ ਖਾਣ ਲਈ ਫੋਨ ਵੇਖਣਾ ਬੜਾ ਜ਼ਰੂਰੀ ਆ।
ਮੈਂ ਨਾ ਪੁੱਤ ਇੱਕ ਨਵੀਂ ਥਾਲੀ ਤਿਆਰ ਕਰਾਈ ਆ।
ਅੱਛਾ।
ਉਹ ਥਾਲੀ ਮੈਂ ਤੇਰੇ ਫੁੱਫੜ ਲਈ ਲੈ ਕੇ ਆਈ ਤੇ ਉਹੀ ਥਾਲੀ ਮੈਂ ਹੁਣ ਤੇਰੇ ਲਈ ਵੀ ਲੈ ਕੇ ਆਈ। ਦੋਵੇਂ ਕੰਮ ਇੱਕੋ ਥਾਲੀ 'ਚ ਇੱਕੋ ਸਮੇਂ ਤੇ ਤੁਸੀਂ ਬਹੁਤ ਵਧੀਆ ਕਰ ਸਕਦੇ।
ਉਹ ਤੇਰੇ ਕਹਿਣ ਦਾ ਮਤਲਬ ਹੈ ਤੂੰ ਇਦਾਂ ਦੀ ਥਾਲੀ ਬਣਵਾਈ ਆ ਜਿਹਦੇ ਨਾਲ ਆਪਾਂ ਨੂੰ ਨਾ ਤੇ ਰੋਟੀ ਖਾਣ ਲੱਗਿਆ ਮੁਸ਼ਕਲ ਆਊਗੀ ਤੇ ਨਾ ਫੋਨ ਵੇਖਣ ਲੱਗਿਆ, ਮਤਲਬ ਦੋਵੇਂ ਕੰਮ ਆਪਾਂ ਇਕੱਠੇ ਬੜੀ ਆਸਾਨੀ ਨਾਲ ਕਰ ਸਕਦੇ ਆ, ਇਹੋ ਕਹਿਣ ਡਈ ਆ?
ਹਾਂ, ਤੇ ਮੇਰਾ ਪੁੱਤ ਆਣ ਕੇ ਤੇ ਲੈ ਜਾ।
ਜਿਹੜੀ ਤੂੰ ਥਾਲੀ ਬਣਵਾਈ, ਆਈਟਮ ਪੇਸ਼ ਕੀਤੀ ਨਾ ਨਵੀਂ, ਉਹਦੀ ਫੋਟੋ ਭੇਜ ਮੈਨੂੰ, ਫਿਰ ਮੈਂ ਮੰਨਦਾ ਮੈਂ ਤੇਰੀ ਸਕੀਮ ਨੂੰ ਵੀ ਵਾਕਿਆ ਪਾਸ ਹੋਈ ਕਿ ਨਹੀਂ ਹੋਈ ਹੈ।
ਫੁੱਫੜ ਤੇਰਾ ਰੋਟੀ ਖਾਣ ਡਿਆ ਨਾਲੇ ਫੋਨ ਚਲਾਉਣ ਡਿਆ ਬਿਨਾਂ ਕਿਸੇ ਮੁਸ਼ਕਲ ਦੇ, ਤੇ ਮੈਂ ਫੋਟੋ ਖਿੱਚ ਕੇ ਤੇ ਤੈਨੂੰ ਘਲਾਉਣੀ ਆ, ਵੇਖ ਲੈ, ਜੇ ਪਸੰਦ ਈ ਤੇ ਆਣ ਕੇ ਤੇ ਮੇਰੇ ਕੋਲ ਲੈ ਜਾ।
ਆ ਭੇਜ।
ਆ ਵੇਖ ਫੋਟੋ ਪੁੱਤ, ਘਲਾਈ ਹੂੰ ਮੈਂ।
ਵੇਖੋ ਕੰਮ, ਵੇਖੋ ਕੰਮ।
ਪਸੰਦ ਈ?